ਸਾਨੂੰ ਸਕੂਲ ਚਾਹੀਦੇ ਆ, ਹਸਪਤਾਲ ਚਾਹੀਦੇ ਆ, ਸਾਨੂੰ ਵਧੀਆ ਸੜਕਾਂ ਚਾਹੀਦੀਆਂ, ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ, ਸਾਨੂੰ ਰੋਜ਼ਗਾਰ ਚਾਹੀਦੇ ਹੈ। 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਭਰਾ, ਤੁਹਾਡਾ ਵੱਡਾ ਭਰਾ ਮੰਨ ਲਓ ਜਿਹੜਾ। ਬਿਜਲੀ, ਖੇਤਾਂ ਵਾਲੀ ਬਿਜਲੀ ਦੀ ਗੱਲ ਕਰ ਲੈਂਦੇ ਹਾਂ ਪਹਿਲਾਂ। ਖੇਤਾਂ ਵਾਲੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਕੋਈ ਘਾਟ ਤਾਂ ਨਹੀਂ ਹੈਗੀ ਨਾ? ਜਿਹੜੀ ਘਰਾਂ ਵਾਲੀ ਬਿਜਲੀ ਹੈ, 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ। ਆ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ। ਝਾਰਖੰਡ ਦੇ ਵਿੱਚ ਪਛਵਾੜਾ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ। ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27-27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ ਹੈ। ਹੁਣ ਉਹ ਖਬਰਾਂ ਨਹੀਂ ਆਉਂਦੀਆਂ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ, ਸਿਰਫ ਇੱਕ ਦਿਨ ਕਾ ਕੋਇਲਾ ਬਚਾ, 2 ਦਿਨ ਕਾ ਕੋਇਲਾ ਬਚਾ। ਨੀਤਾਂ ਮਾੜੀਆਂ ਇਹਨਾਂ ਦੀਆਂ, ਇਹ ਨੀਤਾਂ ਨੂੰ ਮੁਰਾਦਾਂ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨ ਹੈ ਝਾੜੂ, ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ। ਆ ਇਹਨਾਂ ਦੀ ਸਫਾਈ ਕਰ ਦੋ, ਮੁੜ ਕੇ ਇਹ ਆਪਸ 'ਚ ਐਸਾ ਲੜਨਗੇ ਨਾ, ਫਿਰ ਇਹ ਛੱਡ ਦੇਣਗੇ ਕੰਮ, ਛੱਡੋ ਪਰੇ ਯਾਰ, ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਾਰਨ ਵਾਲਿਆਂ ਨੇ, ਦੇਖ ਲਓ ਕਿਹੋ ਜਿਹਾ ਫਤਵਾ ਦੇਤਾ, ਉਹ ਤਾਂ ਯਾਰ ਆਮ ਆਦਮੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਖੜ ਗਏ, ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ, ਫਿਰ ਇਹ ਪੈਸੇ ਲਾਉਣੋਂ ਵੀ ਹਟ ਜਾਣਗੇ।